ਹਾਂਜੀ ਬਾਈ ਗਰੁੱਪ ਵਾਲਿਓ, ਸਤਿ ਸ਼੍ਰੀ ਅਕਾਲ। ਬਾਈ ਸਾਰੇ ਭਰਾਵਾਂ ਦੀਆਂ ਰਿਕਾਰਡਿੰਗਾਂ ਤਾਂ ਨਹੀਂ ਸੁਣ ਹੋਈਆਂ। ਤੇ ਗੱਲ ਬਾਈ ਦੇਖੋ, ਕਈ ਬੰਦੇ ਆਪਾਂ ਕਹੀ ਜਾਂਦੇ ਆਪਾਂ ਇਕੱਠ ਕਰਨਾ, ਕੋਈ ਕਹੀ ਜਾਂਦਾ ਆਪਾਂ MLA MP ਕੋਲੇ ਜਾਣਾ। ਬਾਈ ਆਪਾਂ ਇਹ ਗਲਤ ਪਾਸੇ ਨੂੰ ਤੁਰ ਰਹੇ ਹਾਂ। ਜੇ ਕੱਲ੍ਹ ਨੂੰ ਆਪਾਂ ਨੂੰ ਮੰਨੋ ਕੋਈ ਕਿਸੇ ਨੂੰ ਸਜ਼ਾ ਮਿਲ ਜਾਂਦੀ ਆ, ਸਜ਼ਾ ਕੌਣ ਦਿੰਦਾ? MLA ਦਿੰਦਾ ਜਾਂ MP ਦਿੰਦਾ? ਉਹ ਕਾਨੂੰਨ ਦਿੰਦਾ। ਆਪਾਂ ਕੋਰਟ ਦਾ ਦਰਵਾਜ਼ਾ ਖੜਕਾਈਏ, ਕੋਰਟ 'ਚ ਜਾ ਕੇ ਕੇਸ ਦੀ ਤਿਆਰੀ ਕਰੀਏ ਵੀ ਕੀ ਕਰਨਾ, ਆਪਾਂ ਉੱਥੋਂ ਪਰਮਿਸ਼ਨ ਮਿਲਣੀ ਆਪਾਂ ਨੂੰ, ਉੱਥੋਂ ਹੀ ਬੈਨ ਹੋਏ ਆ, ਉੱਥੋਂ ਹੀ ਚੱਲਣੇ ਆ। ਨਾ ਤਾਂ ਕੋਈ MLA, ਨਾ ਕੋਈ MP, ਨਾ ਕੋਈ ਸਰਕਾਰ ਆਪਾਂ ਨੂੰ ਕੋਈ ਨਹੀਂ ਬਚਾ ਸਕਦੀ ਇਹ ਕੰਮ ਤੋਂ। ਕਿਸੇ ਹੱਦ ਤੱਕ ਇਹ ਆ ਵੀ ਕੋਈ MLA MP ਆਪਣੀ ਕਹਿ ਕੇ ਬਾਜੀ ਕਰਵਾ ਦੂ, ਪਰ ਇਹ ਨਹੀਂ ਹੋ ਸਕਦਾ ਵੀ ਆਪਣੇ ਪੱਕੇ ਤੌਰ 'ਤੇ ਇਹ ਚੱਲ ਪੂ ਖੇਡ। ਇਸ ਕਰਕੇ ਬਾਈ ਗਲਤ ਪਾਸੇ ਨੂੰ ਨਾ ਜਾਓ ਵੀ ਆਪਾਂ ਫਲਾਨਾ ਇਕੱਠ, ਫਲਾਨੀ ਜਗ੍ਹਾ ਇਕੱਠ ਦਿਖਾ ਦਿੰਦੇ ਹਾਂ, ਫਲਾਨੀ ਜਗ੍ਹਾ। ਜੇ ਕੋਈ ਹੈਪਨ ਗਲਤ ਵਾਰਦਾਤ ਹੋ ਗਈ, ਕਬੂਤਰਬਾਜ਼ੀ ਦੇ ਪਿੱਛੇ ਤਾਂ ਸਾਰੀ ਦੁਨੀਆ ਵੈਸੇ ਹੀ ਹੱਥ ਧੋ ਕੇ ਪਈ ਹੋਈ ਆ, ਸਾਰੇ ਪਏ ਹੋਏ ਆ। ਤੇ ਆਪਣਾ ਪਰਿਵਾਰ ਬਹੁਤ ਵੱਡਾ ਕਬੂਤਰਬਾਜ਼ਾਂ ਦਾ। ਆਪਾਂ ਬਾਈ ਸੰਜਮ ਨਾਲ ਚੱਲੋ, ਕਿਸੇ ਦੀ ਨਾ ਸੁਣੋ। ਮੈਂ ਉਹ MP MLA ਕੋਲੇ ਜਾਣਾ, ਮੈਂ ਉਹ MP ਕੋਲੇ, ਕੋਈ ਕੁਛ ਨਹੀਂ ਕਰ ਸਕਦਾ। ਕਾਨੂੰਨੀ ਤੌਰ 'ਤੇ ਜੇ ਜਿਹੜੀ ਲੜਾਈ ਲੜਨੀ ਪੈਣੀ ਆ, ਆਪਾਂ ਨੂੰ ਕਾਨੂੰਨੀ ਤੌਰ 'ਤੇ ਲੜਨੀ ਪੈਣੀ ਆ। ਮੇਰਾ ਭਰਾ ਐਂ ਨਾ ਕਹੋ ਵੀ ਆ ਫਲਾਨੇ MLA ਸਾਹਿਬ ਕੋਲੇ ਜਾਣਾ, ਫਲਾਨੇ MP ਸਾਹਿਬ ਕੋਲੇ ਜਾਣਾ। ਚਲੋ ਉਹ ਵੀ ਆਪਣੇ ਆਪ ਦੇ ਆ, ਪਰ ਜਿਹੜੀ ਲੜਾਈ ਲੜਨੀ ਆ ਨਾ ਆਪਾਂ ਕੋਰਟ ਰਾਹੀਂ ਲੜ ਹੋਣੀ ਆ। ਤੇ ਮੇਰਾ ਵੀਰ ਸੰਜਮ ਨਾਲ ਚੱਲੋ, ਐਵੇਂ ਨਾ ਇੱਕ ਦੂਜੇ ਨੂੰ, ਹਰ ਇੱਕ ਆਪਦੇ ਆਪਦੇ ਬਿਆਨ ਦੇਈ ਜਾਂਦਾ, ਮੈਂ ਵੀ ਦੇਈ ਜਾਂਦਾ ਆਪਦੇ ਬਿਆਨ ਬਾਈ। ਮੈਂ ਵੀ ਕਿਹਾ ਵੀ ਆਪਾਂ ਫਲਾਨੇ MLA ਕੋਲੇ ਜਾਂਦੇ ਹਾਂ, MP ਕੋਲੇ, ਪਰ ਨਹੀਂ ਆਪਣੀ ਗੱਲ ਬਣਨੀ। ਅਸੀਂ ਗੱਲਬਾਤ ਕਰੀ ਆ ਆਪਣੇ ਸੀਨੀਅਰ ਪਲੇਅਰਾਂ ਨਾਲ, ਕਬੂਤਰਬਾਜ਼ਾਂ ਨਾਲ, ਜਿਹੜੇ ਬੰਦੇ ਇਹ ਕੰਮ 'ਚ ਪਏ ਹੋਏ ਆ। ਪ੍ਰੋਪਰ ਤੌਰ 'ਤੇ ਬਾਈ ਆਪਾਂ ਨੂੰ ਇਹ ਕੋਰਟ ਦੀ ਲੜਾਈ ਲੜਨੀ ਪੈਣੀ ਆ। ਠੀਕ ਆ, ਕਬੂਤਰਬਾਜੀ ਡਿਲੇ ਹੋ ਸਕਦੀ ਆ, ਥੋੜ੍ਹਾ ਜਿਹਾ ਲੇਟ ਛੁੱਟ ਜੂ ਕਬੂਤਰ, ਕੋਈ ਨਹੀਂ। ਹਜੇ ਤਾਂ ਇਹ ਸੋਚੋ ਵੀ ਆਪਾਂ ਕਬੂਤਰ ਘਰੇ ਕਿਵੇਂ ਬਚਾਉਣੇ ਆ। ਪ੍ਰੋਪਰ ਇਹਨਾਂ ਦੀ ਰਜਿਸਟ੍ਰੇਸ਼ਨ ਕਰਾਓ, ਜਿਹੜੇ ਜਾਨਵਰ ਵਿਭਾਗ ਵਾਲੇ ਆ ਉਹਨਾਂ ਨਾਲ ਰਜਿਸਟ੍ਰੇਸ਼ਨ ਕਰਾ ਕੇ ਪਤਾ ਲੱਗੂ ਸਰਕਾਰ ਨੂੰ ਵੀ ਇੰਨੇ ਕਬੂਤਰ ਰਜਿਸਟ੍ਰੇਸ਼ਨ ਹੋਈ ਹੋਈ ਆ, ਕਾਨੂੰਨੀ ਤੌਰ 'ਤੇ ਆਪਣੇ ਕਬੂਤਰ ਰੱਖੇ ਹੋਏ ਆ। ਤੇ ਮੇਰਾ ਭਰਾ ਹਰ ਇੱਕ ਬੰਦਾ ਜਿੰਨੇ ਇੱਥੇ ਰਿਕਾਰਡਿੰਗ ਆਈਆਂ, ਆਪਾਂ ਇਕੱਠ ਕਰਨਾ, ਫਲਾਨੇ ਜ਼ਿਲ੍ਹੇ 'ਚ ਇਕੱਠ ਕਰਨਾ, ਇਕੱਠ ਨਾਲ ਕੁਛ ਨਹੀਂ ਹੋਣਾ ਬਾਈ। ਅੱਗੇ ਇਕੱਠ ਹੋਇਆ ਸੀ, ਘੁੰਗਰੂ ਬੰਦ ਕਰ ਦਿਓ, ਹੁਣ ਘੁੰਗਰੂ ਬੰਦ ਹੋ ਗਏ, ਹੁਣ ਕਿਹੜਾ ਬਾਜ਼ੀਆਂ 'ਤੇ ਰਿੱਟ ਨਹੀਂ ਲੱਗੀ? ਸਾਰਾ ਘੁੰਗਰੂ ਘਾਂਗਰੂ ਨਹੀਂ ਬਾਈ, ਇਹ ਕਾਨੂੰਨੀ ਤੌਰ 'ਤੇ ਸਾਰਾ ਕੁਝ ਕਰਨਾ ਪੈਣਾ। ਤੇ ਉਹ ਤੁਸੀਂ ਆਪਾਂ ਸਾਰੇ ਰਲ ਕੇ ਅੱਜ ਕਰ ਲਈਏ, ਕੱਲ੍ਹ ਨੂੰ ਕਰ ਲਈਏ। ਜੇ ਆਪਾਂ ਆਪਸ ਵਿੱਚ ਹੀ ਵਿਵਾਦ ਖੜ੍ਹੇ ਕਰਨੇ ਆ, ਉਹ ਤਾਂ ਬਾਅਦ 'ਚ ਕਰੀ ਜਾਵਾਂਗੇ ਬਾਈ। ਜੇ ਆਪਣੀ ਗੇਮ ਹੀ ਨਾ ਬਚੀ, ਆਪਾਂ ਕਿਹੜਾ ਇੱਕ ਦੂਜੇ ਨਾਲ ਕੋਈ ਖੂਨੀ ਖੂਨ ਦਾ ਰਿਸ਼ਤਾ, ਕਬੂਤਰਬਾਜ਼ੀ ਦਾ ਰਿਸ਼ਤਾ ਪਰਿਵਾਰ ਨੂੰ ਭਰਾਵਾਂ ਨੂੰ ਵੱਧ ਹੁੰਦਾ, ਫਿਰ ਆਪਾਂ ਇੱਕ ਦੂਜੇ ਨੂੰ ਮਿਲਣੋਂ ਵੀ ਜਾਵਾਂਗੇ ਬਾਈ। ਤੇ ਇਸ ਕਰਕੇ ਹੁਣ ਸਾਰੇ ਬੰਦੇ ਆਪਦੇ ਜਿਹੜਾ ਆਪਦਾ ਪਿੱਛੇ ਲੜਾਈਆਂ ਹੋਈਆਂ ਸਾਰੇ ਪਿੱਛੇ ਭੁੱਲ ਕੇ ਸਾਰੇ ਏਕਾ ਕਰੋ। ਜਿਹਨੂੰ ਜਿਹਨੂੰ ਰਾਹ ਦੀਂਹਦਾ ਉਹ ਗੱਲ ਗਰੁੱਪ 'ਚ ਸ਼ੇਅਰ ਕਰੋ, ਨਹੀਂ ਆ ਇਕੱਠ ਵਾਲੀ ਗੱਲ ਨਾ ਸ਼ੇਅਰ ਕਰੋ ਮੇਰਾ ਭਰਾ, ਵੀ ਇਕੱਠ ਕਰਨਾ ਆਪਾਂ ਇੱਥੇ ਇਕੱਠ ਕਰਕੇ ਦਿਖਾਉਣਾ, ਕਿਹਨੂੰ ਦਿਖਾਉਣਾ ਬਾਈ?
ਜੇ ਆਪਾਂ ਨੂੰ ਮੰਨ ਲਓ ਕਿਸੇ ਨੂੰ ਸਜ਼ਾ ਦੇਤੀ ਕੋਈ, ਉੱਥੇ ਆ ਕੇ ਆਪਣੇ ਸੀਐਮ ਸਾਹਿਬ ਕਹਿ ਸਕਦੇ ਆ ਵੀ ਤੁਹਾਨੂੰ ਮਾਫੀ ਦੇਤੀ, ਵੀ ਤੁਸੀਂ ਸਜ਼ਾ ਨਹੀਂ ਭੁਗਤਣੀ? ਉਹ ਕੋਰਟ ਨੇ ਹੀ ਕਰਨਾ ਵੀ ਇਹ ਬੰਦਾ ਮੁਲਜ਼ਮ ਆ ਕਿ ਨਹੀਂ ਮੁਲਜ਼ਮ। ਠੀਕ ਆ ਕਿ ਨਹੀਂ ਬਾਈ? ਇਸ ਕਰਕੇ ਮੇਰੇ ਭਰਾ ਸਾਰੇ ਸੋਚਿਓ ਬਹਿ ਕੇ, ਜੇ ਗੱਲ ਗਲਤ ਲੱਗੀ ਤਾਂ ਬਾਈ ਤੁਹਾਡੇ ਤੋਂ ਮਾਫੀ ਮੰਗਦੇ ਆ, ਜੇ ਸਹੀ ਲੱਗੀ ਫਿਰ ਤੁਸੀਂ ਇਹ ਗੱਲ ਤੇ ਸੋਚਿਓ ਜ਼ਰੂਰ। ਆਪਾਂ ਤੁਹਾਨੂੰ ਸ਼ੇਅਰ ਕਰਨ ਨੂੰ ਨਹੀਂ ਕਹਿੰਦੇ ਕੋਈ ਚੀਜ਼ ਸ਼ੇਅਰ ਨਾ ਕਰਿਓ ਕਿਸੇ ਕੋਲੇ, ਕਿਉਂਕਿ ਆਪਾਂ ਨੂੰ ਹੈਗਾ ਕਬੂਤਰਬਾਜੀ ਨਾਲ ਪਿਆਰ। ਆਪਾਂ ਇਹ ਵੀ ਨਹੀਂ ਕਹਿੰਦੇ ਵੀ ਆਪਾਂ ਬਾਜ਼ੀਆਂ ਛੱਡ ਕੇ ਰਾਜੀ ਨਹੀਂ, ਜੇ ਨਹੀਂ, ਸਭ ਕੁਝ ਕਰਕੇ ਰਾਜੀ ਆ, ਪਰ ਜੇ ਕਬੂਤਰਬਾਜੀ ਬਚੂਗੀ ਫੇਰ ਹੀ ਛੱਡਾਂਗੇ ਨਾ। ਤੇ ਮੇਰਾ ਭਰਾ ਠੰਡੇ ਮਤੇ ਨਾਲ ਚੱਲੋ। ਹਰ ਇੱਕ ਦੇ ਆਪਦੇ ਆਪਦੇ ਵਿਚਾਰ ਹੁੰਦੇ ਆ, ਕੋਈ ਕਿੱਧਰ ਬੈਠਾ ਵਿਚਾਰ ਦੇਈ ਜਾਂਦਾ, ਆਪਾਂ ਫਲਾਨੇ ਨਾਲ ਗੱਲ ਕਰਾਂਗੇ। ਅੱਜ ਆਪਾਂ ਮੰਨ ਲਓ ਕਿਸੇ ਸਰਕਾਰ ਨਾਲ ਗੱਲ ਕਰਦੇ ਆ, ਉਹ ਸਿਰਫ ਆਪਣਾ ਕੱਚਾ ਮਸਲਾ ਹੱਲ ਹੋਣਾ, 2 ਸਾਲ ਲਈ ਹੱਲ ਹੋ ਜੂ, ਲਾਈਫ ਟਾਈਮ ਲਈ ਨਹੀਂ ਹੱਲ ਹੋਣਾ। ਕੋਈ ਪੇਟਾ ਵਾਲੇ ਵੀ ਆਪਣੇ ਜਿਹੜੇ ਪੇਟਾ ਵਾਲੇ ਆ ਬਾਈ, ਉਹਨਾਂ ਦੇ ਲਿੰਕ ਬਾਹਲੇ ਜ਼ਿਆਦਾ ਹਾਈ ਫਾਈ ਆ। IPS, IAS ਸਾਰੇ ਮੰਨ ਲਓ ਤਕੜੇ ਤਕੜੇ ਫਿਲਮ ਸਟਾਰਾਂ ਦੇ ਪਰਿਵਾਰ ਉਹਨਾਂ ਨਾਲ ਜੁੜੇ ਹੋਏ ਆ, ਡੋਨੇਸ਼ਨ ਦਿੰਦੇ ਆ। ਤੇ ਆਪਾਂ ਕੋਰਟ ਦਾ ਦਰਵਾਜ਼ਾ ਖੜਕਾਈਏ, ਆਪਣੇ ਸਾਰੇ ਮਸਲੇ ਹੱਲ ਹੋ ਜਾਣਗੇ, ਪਰ ਸੰਜਮ ਨਾਲ ਚੱਲੋ। ਆਏ ਨਾ ਉਹ ਚੱਕ ਦੋ ਹਨਾ ਬਈ ਮੈਂ ਐਂ ਕਰ ਦਾਂਗੇ, ਉਹ ਕਰ ਦਾਂਗੇ, ਉਹ ਗੱਲ ਨਹੀਂ ਹੋਣੀ ਹੈਗੀ।